किसानों की हम सपोर्ट करेंगे, छुप कर नहीं सीना ठोक करेंगे। बड़ा किया नरादर है तू, मोदी नहीं रे जाबर है तू, जाबर है तू, जाबर है तू। ईवीएम में गड़बड़ करवाई, धोखे से सरकार बनाई, 15 लाख का निकला जुमला, उल्टी खोपड़ी सोच दोबारा, नोटबंदी लोगों को मारा, सबको आंख दिखाने वाला, पीठ पे छुरी चलाने वाला, ना कोई बड़ा बहादुर है तू, मोदी नहीं रे जाबर है तू। एयरपोर्ट तो बेचा तूने, फेर बेचा रेलवे, ऑयल कंपनी बेच दी भाई, बड़ा मजा आया खेल में। अंबानी अडानी का तू बागड़ बिल्ला, करैक्टर का है थोड़ा ढीला, देश को खाने वाले लक्कड़ बग्गे पैर पसारे, छोटी सी तो चादर है तू, मोदी नहीं रे जाबर है तू, जाबर है तू, जाबर है तू। झूठी डिग्री झूठे वादे, नेक नहीं है आपके इरादे। झूठी डिग्री झूठे वादे, नेक नहीं है आपके इरादे। दिमाग में पलता छल निकालो, धूम से थोड़ा बल निकालो, नहीं चलेगी और चालाकी, बिल्ली तेरी पालतू मासी, कितना बड़ा रे कादर है तू, मोदी नहीं रे जाबर है तू, जाबर है तू, जाबर। ਮੋਦੀ ਸਾਨੂੰ ਝੁਕਾਉਣ ਨੂੰ ਫਿਰਦਾ, ਇਹਨੂੰ ਇਹ ਨਹੀਂ ਪਤਾ ਵੀ ਅਸੀਂ ਹੁੰਨੇ ਕੌਣ ਹੈ। ਇੰਦਰਾ ਨੇ ਸਾਡੇ ਵੱਲ ਥੋੜਾ ਜਿਹਾ ਇਸ਼ਾਰਾ ਕੀਤਾ ਸੀ ਤੇ ਅਸੀਂ ਇੰਦਰਾ ਨੂੰ ਕੀ ਜਵਾਬ ਦਿੱਤਾ ਸੀ, ਉਹ ਵੀ ਇਹਨਾਂ ਦੇ ਕੰਨਾਂ ਥਣੀ ਦੀ ਹੈਗੀ ਹੈ ਗੱਲ।
ਆਪਣਾ ਇਤਿਹਾਸ ਨਹੀਂ ਇਹਨੂੰ ਪਤਾ।
ਇਤਿਹਾਸ ਨਹੀਂ ਪਤਾ। ਜਿਹਨੇ ਵੀ ਸਾਡੇ ਨਾਲ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਇਆ ਸੀ, ਉਹਨੂੰ ਘਰੇ ਜਾ ਕੇ ਜਵਾਬ ਦੇ ਕੇ ਆਏ ਸੀ। ਇਹ ਗਲਤ ਸੋਚ ਦੇ ਵਿੱਚ ਤੇ ਗਲਤ ਆਪਦੀ ਥਿੰਕਿੰਗ ਦੇ ਨਾਲ ਚੱਲ ਰਿਹਾ। ਰੂਡਲੀ ਬਿਹੇਵੀਅਰ ਹੈ ਇਹਨਾਂ ਦਾ। ਸੈਂਟਰ ਦਾ ਬਿਹੇਵੀਅਰ ਬਹੁਤ ਜ਼ਿਆਦਾ ਰੂਡਲੀ ਹੈ ਕਿਸਾਨਾਂ ਦਾ।
ਤੇ ਜਿਹੜੀ ਆਪਣੀ ਸੂਬਾ ਸਰਕਾਰ ਹੈ, ਜਿਵੇਂ ਭਗਵੰਤ ਮਾਨ ਹੈ, ਉਹਦੇ ਵੱਲੋਂ ਚਲੋ ਹੁਣ ਥੋੜਾ ਜਿਹਾ ਬਿਆਨ ਆਇਆ ਕਿ ਕੇਂਦਰ ਸਰਕਾਰ ਨੂੰ ਇਹਦੇ ਬਾਰੇ ਐਕਸ਼ਨ। ਕੇਂਦਰ ਸਰਕਾਰ ਕਿਉਂ, ਜਿਹੜੀ ਆਪਾਂ ਬੈਠੇ ਤਾਂ ਪੰਜਾਬ ਦੇ ਵਿੱਚ ਆ, ਕੇਂਦਰ ਕਿਉਂ ਕਰੇ? ਪੰਜਾਬ ਦਾ ਵੀ ਤਾਂ ਕੋਈ ਫਰਜ਼ ਬਣਦਾ ਹੈ।
ਬਾਈ ਜੀ, ਪੰਜਾਬ ਸਰਕਾਰ ਕੀ ਕਹਿੰਦੀ ਹੈ? ਉਹ ਥੋੜੀਆਂ ਜਿਹੀਆਂ ਗੱਲਾਂ ਹੀ ਕਰਦਾ। ਉਹ ਕਹਿੰਦਾ ਜਿੱਥੇ ਬਾਦਲ ਕੇ ਬਿੱਲ ਦੀ ਹਮਾਇਤ ਭਰ ਗਏ, ਚਾਰ ਬੱਸਾਂ ਤੋਂ 1500 ਕਰ ਗਏ, ਉੱਥੇ ਕਾਹਦੇ ਭਰਮ, ਕੁਲਫੀ ਗਰਮਾ ਗਰਮਾ। ਕਹਿੰਦਾ ਕੈਪਟਨ ਬਾਦਲ ਨੂੰ ਸਮਝਾਤਾ, ਚੰਨੀ ਸੱਪ ਫੜਨ ਤੇ ਲਾਤਾ, ਮਿਲ ਗਈ ਮੈਨੂੰ ਚੰਨ ਜਿਹੀ ਹੂਰ, ਇਹ ਤਾਂ ਮੇਰੇ ਕਰਮ, ਕੁਲਫੀ ਗਰਮਾ ਗਰਮ। ਉਹਨੂੰ ਹੋਰ ਗੱਲਾਂ ਤੋਂ ਵਿਹਲ ਹੀ ਹੈ ਨਹੀਂ। ਉਹ ਤਾਂ ਕੁਲਫੀ ਗਰਮ ਕਰ ਲਈ, ਠੰਡੀ ਕਰ ਲਈ, ਉਬਲਦੀ ਕਰ ਲਈ, ਬਸ ਆਹ ਕੰਮ ਹੈ। ਇੱਕ ਸ਼ਬਦ ਤਾਂ ਹੁੰਦਾ ਮੂੰਹ ਦੇ ਵਿੱਚ ਬੋਲ ਪਏ ਬੰਦਾ, ਜ਼ਬਾਨ ਹੈ, ਰੱਬ ਨੇ 32 ਦੰਦਾਂ ਵਾਲਾ ਕਹਿੰਦਾ ਮੈਨੂੰ 32 ਦੰਦ ਹੈ, 32 ਦੰਦ ਹੈਗੇ ਵੀ ਹੈ ਕਿ ਹੈ ਨਹੀਂਗੇ? ਕੀ ਚਾਹੁੰਦੇ ਆ ਉਹ ਲੋਕ ਜ਼ੁਲਮ ਨੂੰ? ਜੇ ਗਾਹਾਂ ਤੋਂ ਇੱਕ ਵੋਟ ਵੀ ਨਹੀਂ ਪੈਣੀ, ਜਨਤਾ ਜਨਾਰਦਨ ਹੈ, ਜਨਤਾ ਨੇ ਹੀ ਹੱਕ ਦਿੱਤਾ ਹੈ। ਹੁਣ ਕੁਲਫੀ ਵੀਰ ਮੇਰਿਆ ਠੰਡੀ ਕਰ ਲਾ, ਗਰਮ ਰਹਿਣ ਦਾ ਕੋਈ ਫਾਇਦਾ ਨਹੀਂ। ਅੱਤ ਦਾ ਤੇ ਖੁਦਾ ਦਾ ਵੈਰ ਹੁੰਦਾ ਹੈ, ਤੇ ਇੰਨੀ ਅੱਤ ਨਾ ਚੱਕ। ਇਹੀ ਗੱਲ ਕਹਿੰਦੇ ਅਸੀਂ ਤਾਂ ਪੰਜਾਬ ਸਰਕਾਰ।
ਜਿਵੇਂ ਕਹਿੰਦੇ ਸੀਗੇ ਵੀ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਜੈਨ ਡੋਰੀਆਂ ਵੀ ਬਦਲੀਆਂ ਨੇ, ਮੈਂ ਆ ਵੀ ਹੰਢਾਏ ਨੇ, ਮੈਂ ਬਾਹਰ ਰਾਤਾਂ ਕੱਟੀਆਂ ਨੇ, ਕਿਸਾਨ ਦੇ ਹੱਕ ਦੇ ਵਿੱਚ ਖੜੇ ਵੀ ਤਾਂ ਸਹੀ।
ਨਹੀਂ, ਨਹੀਂ ਖੜਦੇ, ਕਿਉਂਕਿ ਸਾਡੇ ਨਾਲ ਪਹਿਲਾਂ ਤੋਂ ਇਹਦਾ ਬਾਪ ਵੀ ਨਹੀਂ ਖੜਾ ਕਦੇ ਮਹਿੰਦਰ ਸਿੰਘ।
ਮਹਿੰਦਰ ਸਿੰਘ ਇੱਕ ਕਾਮਰੇਡ ਬੰਦਾ ਸੀਗਾ, ਉਹਨਾਂ ਨੇ ਸਾਡੀ ਪੰਜਾਬ ਦੀ ਜਵਾਨੀ ਦਾ ਘਾਣ ਵੀ ਕਰਵਾਇਆ ਗਿਆ ਇਹਨਾਂ ਲੋਕਾਂ ਨੇ ਆਪਦੇ ਸਮੇਂ ਦੇ ਵਿੱਚ। ਉਹ ਸਾਡੇ ਨਾਲ ਕਿਵੇਂ ਖੜ ਸਕਦਾ? ਨਹੀਂ ਖੜ ਸਕਦੇ ਕਦੇ ਵੀ। ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਨਹੀਂ ਖੜੂਗੀ, ਕਿਉਂਕਿ ਇਹ ਸੈਂਟਰ ਤੋਂ ਡਰਦੀ ਹੈ।
ਤਾਂ ਹੀ ਬਿਆਨ ਨਹੀਂ ਆ ਰਿਹਾ ਉਹਦੇ।
ਹਾਂ, ਇਹ ਸੈਂਟਰ ਤੋਂ ਡਰ ਰਹੀ ਹੈ। ਇਹ ਸਾਡੇ ਨਾਲ ਕਦੇ ਵੀ ਨਹੀਂ ਆਉਣਗੇ। ਇਹਨਾਂ ਤੋਂ ਉਮੀਦ ਨਾ ਰੱਖੋ, ਨਾ ਰੱਖਣ ਦੀ ਲੋੜ ਆ। ਸਾਨੂੰ ਪੀਜੀ ਡੇ ਬਣਾਤਾ, ਫਲਾਨਾ ਡੇ ਬਣਾਤਾ, ਮੋਲ ਬਣਾਤਾ, ਕਿੰਨੀਆਂ ਦੁਕਾਨਾਂ ਖਤਮ ਕਰਤੇ, ਕਿੰਨੇ ਬਾਜ਼ਾਰ ਖਤਮ ਹੋ ਗਏ। ਉਹਦਾ ਅਸਰ ਸਾਡੇ ਤੇ ਸਿੱਧਮ ਸਿੱਧਾ ਪੈ ਰਿਹਾ ਹੈ। ਇਹ ਖਾਸ ਕਰਕੇ ਪੰਜਾਬ ਦੀ ਆਵਾਮ ਨੂੰ ਬੇਨਤੀ ਹੈ ਕਿ ਜਿੰਨੀ ਗਿਣਤੀ ਦੇ ਵਿੱਚ ਹੋ ਸਕੋ ਵੱਧ ਤੋਂ ਵੱਧ ਖਨੌਰੀ ਬਾਰਡਰ ਪਹੁੰਚੋ। ਅੱਜ ਜ਼ਰੂਰਤ ਹੈ, ਜੇ ਸਾਡੀ ਕੌਮ ਦਾ ਜਰਨੈਲ ਨਾ ਰਿਹਾ ਨਾ, ਅਸੀਂ ਮੂੰਹ ਵਿਖਾਉਣ ਜੋਗਰੇ ਨਹੀਂ ਰਹਾਂਗੇ ਕਿਸੇ ਨੂੰ। ਸਾਡਾ ਜਰਨੈਲ ਹੈ ਤੇ ਜਰਨੈਲ ਤਾਂ ਹਰੀ ਸਿੰਘ ਨਲੂਆ ਸ਼ਹੀਦ ਹੋਣ ਤੋਂ ਬਾਅਦ 3 ਦਿਨ ਜਮਰੌਦ ਦੇ ਕਿਲੇ ਨੂੰ ਬਚਾਉਣ ਖਾਤਰ ਸ਼ਹੀਦ ਹੋ ਗਿਆ ਸੀ ਤੇ ਮਰੇ ਪਏ ਨੂੰ ਵੀ 3 ਦਿਨ ਲਈ ਫਿਰੇ ਹੈ ਤੇ ਡਰਦੀ ਮੁਗਲ ਫੌਜ ਅੰਦਰ ਨਹੀਂ ਗਈ ਸੀ।
ਕਛਹਿਰੇ ਤੋਂ ਵੀ ਡਰਦੇ ਸੀ ਉਹ।
ਹਾਂ, ਤੇ ਅੱਜ ਉਹੀ ਜਰਨੈਲ ਸਾਡਾ ਸਾਡੇ ਕੋਲੇ ਵਾਪਸ ਹੈਗਾ ਹੈ ਤੇ ਗਵਾ ਨਾ ਲਿਓ ਇਹਨੂੰ। ਲੋਕਾਂ ਨੂੰ ਅਪੀਲ ਹੈ, ਹੱਥ ਜੋੜ ਕੇ ਪਹੁੰਚ ਜੋ ਵੀਰੋ, ਮੁੜ ਕੇ ਸੱਪ ਲੰਘੇ ਤੋਂ ਮਗਰੋਂ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ।
ਜ਼ਿਮੀਦਾਰ ਦਾ ਦੁਕਾਨਦਾਰ ਨਾਲ ਰਿਸ਼ਤਾ ਹੁੰਦਾ ਸੀ, ਆਪਾਂ 6 ਮਹੀਨੇ ਬਾਅਦ ਹਿਸਾਬ ਕਰਕੇ ਆਉਂਦੇ ਸੀ ਉਹਦੇ ਨਾਲ ਵੀ ਆਪਾਂ।
ਬਾਈ ਜੀ, ਜੱਟ ਦਾ ਤੇ ਜਿਹੜਾ ਲਾਲੇ ਦਾ ਰਿਸ਼ਤਾ ਨਾ, ਉਹ 9 ਮਾਸ ਦਾ, 9 ਮਾਸ ਦਾ ਰਿਸ਼ਤਾ ਹੈ।
ਹੂੰ
ਰਿਸ਼ਤਾ ਹੋ ਤਾਂ ਥੋੜਾ ਜਿਹਾ ਹੁਣ ਆਪਾਂ ਇਹਨੂੰ ਕਨਵਰਟ ਕਰਾਂਗੇ, ਥੋੜਾ ਜਿਹਾ ਮੈਂ ਹੋਰ ਪਾਸੇ ਲੈ ਕੇ ਜਾਣਾ ਚਾਹੁੰਦਾ।
ਹੂੰ
ਹੱਸ ਲਗੇ ਆਪਾਂ ਥੋੜਾ ਜਿਹਾ, ਆਪਾਂ ਦੁੱਖਾਂ ਦੇ ਵਿੱਚ ਤਾਂ ਇੱਥੇ ਬੀਤ ਹੀ ਰਹੇ ਹਾਂ, ਠੀਕ ਹੈ।
ਹੂੰ ਹੂੰ
ਥੋੜੇ ਜੱਟ ਦਾ ਤੇ ਲਾਲੇ ਦਾ ਰਿਸ਼ਤਾ ਕੀ ਹੈ, 9 ਮਾਸ ਦਾ ਕਿਵੇਂ ਹੈ? ਆਪਾਂ ਨੂੰ ਪਤਾ ਲਾਲਿਆਂ ਦੇ ਘਰ ਬਾਰ ਭੀੜੇ ਹੁੰਦੇ ਸੀ, ਇਹਨਾਂ ਦੇ ਪ੍ਰੋਗਰਾਮ ਹੁੰਦਾ ਤਾਂ ਟੈਂਟ ਹੀ ਗਲੀ 'ਚ ਹੀ ਲਾ ਲੈਂਦੇ ਸੀ।
ਹੂੰ
ਇੱਕ ਵਾਰੀ ਇਹਨਾਂ ਦੇ ਪ੍ਰੋਗਰਾਮ ਸੀ, ਟੈਂਟ ਗਲੀ 'ਚ ਲਾਇਆ ਹੋਇਆ, ਉੱਥੇ ਇੱਕ ਭਾਣਾ ਵਾਪਰਿਆ ਜਿਹਦੇ ਨਾਲ ਜੱਟ ਤੇ ਲਾਲੇ ਦਾ ਰਿਸ਼ਤਾ ਹੋਰ ਗੂੜਾ ਹੋ ਗਿਆ। ਭਾਣਾ ਕੀ ਸੀ? ਕਹਿੰਦਾ ਲਾਲਿਆਂ ਨੇ ਗਲੀ ਵਿੱਚ ਟੈਂਟ ਲਾ ਲਿਆ, ਰਸਤੇ ਨੂੰ ਰੋਕ ਪੈਲਸ ਬਣਾ ਲਿਆ। ਫੇਰਿਆਂ ਦੀ ਰਸਮ ਨੇ ਸੀ ਹੋਣਾ ਰਾਤ ਨੂੰ, ਚਾਹ ਪਾਣੀ ਲੱਗੇ ਸੀ ਪਿਆਉਣ ਬਰਾਤ ਨੂੰ। ਹੱਥ 'ਚ ਪਲੇਟ ਫੜ ਹਰ ਜਾਨੀ ਖੜ ਗਿਆ। ਉਸੇ ਵੇਲੇ ਟੈਂਟ ਵਿੱਚ ਭਾਈ ਢੱਠਾ ਵੜ ਗਿਆ।
ਹੂੰ
ਪੁੱਛ ਰਿਹਾ ਢੱਠਾ ਮਾਰਦਾ ਫੁਕਾਰੇ ਸੀ, ਟੈਂਟ ਵਿੱਚ ਜਾਨੀ ਅੱਗੇ ਲਾਲੇ ਸਾਰੇ ਸੀ। ਐਨੇ ਸੀ ਭਜਾਏ ਉਹਨੇ ਸਾਹ ਚਾੜ ਤੇ, ਕਈਆਂ ਦੇ ਜੀ ਪੈਂਟਾਂ ਤੇ ਪਜਾਮੇ ਪਾੜਤੇ। ਕਿਤੋਂ ਵੀ ਨਾ ਥਿਆਉਣ ਉੱਥੇ ਡਾਂਗਾਂ ਸੁੱਟੀਆਂ, ਸਿੰਗਾਂ ਉੱਤੇ ਚੱਕ ਲਏ ਵੀ ਸਿਹਰੇ ਟੋਪੀਆਂ। ਜਿਹੜੇ ਪੰਡਤ ਤੋਂ ਵਿਆਹ ਕਢਵਾਇਆ ਸੀ ਉਹ ਵੀ ਉਹਨਾਂ ਨਾਲ ਜੀ ਬਰਾਤ ਆਇਆ ਸੀ। ਚੱਕ ਕੇ ਹਮਾਮ ਬ੍ਰਾਹਮਣ ਦੇ ਠੋਕਿਆ, ਕਹਿੰਦੇ ਦੱਸ ਕਿਉਂ ਨਾ ਵੀ ਗ੍ਰਹਿ ਨੇ ਢੱਠਾ ਰੋਕਿਆ।
ਹੂੰ।
ਆਪਣੀ ਉਹ ਗਲਤੀ ਨੂੰ ਮੰਨੀ ਜਾਂਦਾ ਸੀ, ਗਲ ਵਿੱਚ ਧੋਤੀ ਹੱਥ ਬੰਨੀ ਜਾਂਦਾ ਸੀ। ਕੋਈ ਕਹਿੰਦਾ ਫੋਨ ਨੂੰ ਮਿਲਾਓ ਥਾਣੇ ਨੂੰ, ਪੰਡਤ ਢੱਠੇ ਨੂੰ ਫੜਾਓ ਥਾਣੇ ਨੂੰ। ਵਿਆਹ ਦੇ ਕੋਲੋਂ ਪਿੰਡਾਂ ਵਾਲੇ ਲੰਘ ਰਹੇ ਜੱਟ ਸੀ, ਟੈਂਟ ਵਾਲੇ ਪੈਪ ਉਹਨਾਂ ਲਏ ਪੱਟ ਸੀ। ਮਾਰ ਮਾਰ ਢੱਠੇ ਨੂੰ ਭਜਾਤਾ ਉਹਨਾਂ ਨੇ, ਲਾਲਿਆਂ ਦੀ ਜਾਨ ਨੂੰ ਬਚਾਤਾ ਉਹਨਾਂ ਨੇ। ਲਾਲੇ ਕਹਿੰਦੇ ਅਹਿਸਾਨ ਨਹੀਂ ਭੁਲਾਉਣਾ ਚਾਹੀਦਾ, ਵਿਆਹ ਦੇ ਵਿੱਚ ਜੱਟਾਂ ਨੂੰ ਬੁਲਾਉਣਾ ਚਾਹੀਦਾ।
ਖਨੌਰੀ ਬਾਰਡਰ ਦੇ ਉੱਤੇ ਅਸੀਂ ਖੜੇ ਹਾਂ ਤੇ ਸਾਡੇ ਨਾਲ ਨੌਜਵਾਨ ਵੀਰ ਜੁੜੇ ਨੇ ਅਤੇ ਬਹੁਤ ਉਤਸ਼ਾਹ ਨਾਲ ਇਹ ਇੱਥੇ ਬੈਠੇ ਹੋਏ ਨੇ ਤੇ ਇਹਨਾਂ ਨੂੰ ਪੂਰੀ ਆਸ ਆ ਕਿ ਅਸੀਂ ਆਪਣਾ ਜਿਹੜਾ ਹੱਕ ਆ ਉਹ ਲੈ ਕੇ ਜਾਵਾਂਗੇ। ਅਤੇ ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਸਾਡੇ ਨਾਲ ਇਸੇ ਯੂਨੀਅਨ ਸਿੱਧੂਪੁਰ ਯੂਨੀਅਨ ਦੇ ਵਿੱਚ ਬਠਿੰਡਾ ਇਕਾਈ ਤੋਂ ਇਹ ਮਾਨਵੀਰ ਜੁੜਿਆ ਤੇ ਉਸ ਦੇ ਸਾਥੀ ਨੇ, ਤੇ ਇਹਨਾਂ ਨੇ ਮੋਦੀ ਬਾਰੇ ਕੁਝ ਲਾਈਨਾਂ ਵੀ ਲਿਖੀਆਂ ਹੋਈਆਂ ਨੇ ਉਹਨਾਂ ਦੀ ਸਰਕਾਰ, ਜ਼ਾਲਮ ਸਰਕਾਰ ਬਾਰੇ, ਅਤੇ ਅਸੀਂ ਉਹਨਾਂ ਤੋਂ ਪਹਿਲਾਂ ਮੋਰਚੇ ਦੀ ਸਥਿਤੀ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਥਿਤੀ ਕੀ ਹੈ ਜੀ ਮੋਰਚੇ ਦੀ?
ਚੜ੍ਹਦੀ ਕਲਾ ਜੀ।
ਹਾਂਜੀ।
ਚੜ੍ਹਦੀ ਕਲਾ ਕੀ ਮੋਰਚਾ ਚੜ੍ਹਦੀ ਕਲਾ 'ਚ ਸੀ, ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ ਰਹੂਗਾ।
ਅੱਛਾ, ਤੇ ਹੁਣ ਇਸ ਟਾਈਮ ਉਰੇ ਕੀ ਮਾਹੌਲ ਹੈ ਤੇ ਸਰਕਾਰ ਜਿਹੜੀ ਮੀਟਿੰਗ ਪਿੱਛੇ ਕਹਿ ਰਹੀ ਸੀ ਸੁਪਰੀਮ ਕੋਰਟ ਨੂੰ ਵੀ ਤੁਸੀਂ ਉਹਨਾਂ ਨਾਲ ਮੀਟਿੰਗ ਬਿਠਾਓ ਜਾਂ ਕੁਛ ਕਰੋ, ਉਹਦੇ ਕਿੱਥੇ ਕੁ ਨਤੀਜੇ ਕੀ ਪਹੁੰਚੇ ਨੇ?
ਕਿਉਂਕਿ ਜਦੋਂ ਵੀ ਕਿਸਾਨੀ ਜਾਂ ਸਿੱਖ ਕੌਮ ਦੀ ਗੱਲ ਆਉਂਦੀ ਹੈ ਤੇ ਇਹਦੇ ਗਦਾਰ ਵਿੱਚ ਹੀ ਹੁੰਦੇ ਆ। ਸਾਡੇ ਗਦਾਰ ਸਾਡੇ ਘਰੇ ਰੁਲਦੂ ਸਿੰਘ ਮਾਨਸਾ ਗਦਾਰ, ਰਾਜੇਵਾਲ ਸਾਹਿਬ ਗਦਾਰ, ਚੜੂਨੀ ਗਦਾਰ,
ਸਹੀ ਗੱਲ, ਗਦਾਰ।
ਫਿਰ ਆ ਗਿਆ ਉਗਰਾਹਾ,
ਜੋਗਿੰਦਰ ਸਿੰਘ ਉਗਰਾਹਾਂ,
ਸਭ ਤੋਂ ਵੱਡਾ ਗਦਾਰ, ਵੱਡਾ ਗਦਾਰ ਹੈ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ।
ਵੱਡਾ ਵੱਡਾ ਗਦਾਰ,
ਕੀ ਹਾਲ ਹੈ ਜੀ?
ਗਾਣਾ ਪਾਵਾਂਗੇ।
ਹੁਣ ਰਹੀ ਗੱਲ, ਸਭ ਤੋਂ ਸ਼ੁਕਰੀਆ ਅਦਾ ਅਸੀਂ ਕਰਦੇ ਹਾਂ ਮਲਕ ਸਾਹਿਬ ਦਾ। ਰਾਜਪਾਲ ਮਲਕ ਜੀ ਨੇ ਕਿਸਾਨਾਂ ਦੀ ਬਹੁਤ ਸਪੋਰਟ ਕੀਤੀ ਹੈ, ਤਹਿ ਦਿਲੋਂ ਧੰਨਵਾਦ ਆ ਉਹਨਾਂ ਦਾ। ਉਹਨਾਂ ਨੂੰ ਦੋਵੇਂ ਹੱਥ ਜੋੜ ਕੇ ਉਹਨਾਂ ਨੂੰ ਕਹਿੰਦੇ ਆ ਕਿ ਇੱਕ ਵਾਰ ਸਾਡੇ ਅੰਦੋਲਨ ਦੇ ਵਿੱਚ ਸ਼ਿਰਕਤ ਕਰਕੇ ਵੀ ਜਾਣ, ਅਸੀਂ ਉਹਨਾਂ ਦੇ ਤਹਿ ਦਿਲੋਂ ਰਿਣੀ ਆ। ਬਾਕੀ ਮੋਦੀ ਕੀ ਹੈ? ਮੋਦੀ ਸਾਨੂੰ ਝੁਕਾਉਣ ਨੂੰ ਫਿਰਦਾ, ਇਹਨੂੰ ਇਹ ਨਹੀਂ ਪਤਾ ਵੀ ਅਸੀਂ ਹੁੰਨੇ ਕੌਣ ਹੈ। ਇੰਦਰਾ ਨੇ ਸਾਡੇ ਵੱਲ ਥੋੜ੍ਹਾ ਜਿਹਾ ਇਸ਼ਾਰਾ ਕੀਤਾ ਸੀ ਤੇ ਅਸੀਂ ਇੰਦਰਾ ਨੂੰ ਕੀ ਜਵਾਬ ਦਿੱਤਾ ਸੀ, ਉਹ ਵੀ ਇਹਨਾਂ ਦੇ ਕੰਨਾਂ ਥਣੀ ਦੀ ਹੈਗੀ ਹੈ ਗੱਲ।
ਆਪਣਾ ਇਤਿਹਾਸ ਨਹੀਂ ਇਹਨੂੰ ਪਤਾ,
ਇਤਿਹਾਸ ਨਹੀਂ ਪਤਾ। ਜਿਹਨੇ ਵੀ ਸਾਡੇ ਨਾਲ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਇਆ ਸੀ, ਉਹਨੂੰ ਘਰੇ ਜਾ ਕੇ ਜਵਾਬ ਦੇ ਕੇ ਆਏ ਸੀ। ਇਹ ਗਲਤ ਸੋਚ ਦੇ ਵਿੱਚ ਤੇ ਗਲਤ ਆਪਦੀ ਥਿੰਕਿੰਗ ਦੇ ਨਾਲ ਚੱਲ ਰਿਹਾ। ਰੂਡਲੀ ਬਿਹੇਵੀਅਰ ਹੈ ਇਹਨਾਂ ਦਾ। ਸੈਂਟਰ ਦਾ ਬਿਹੇਵੀਅਰ ਬਹੁਤ ਜ਼ਿਆਦਾ ਰੂਡਲੀ ਹੈ ਕਿਸਾਨਾਂ ਦੇ ਨਾਲ, ਪਰ ਅਸੀਂ ਝੁਕਦੇ ਨਹੀਂ। ਤੇ ਮੋਦੀ ਕੀ ਹੈ? किसानों की हम सपोर्ट करेंगे, छुप कर नहीं सीना ठोक करेंगे, बड़ा किया नरादर है तू मोदी नहीं रे, जाबर है तू, जाबर है तू, जाबर है तू। ईवीएम में गड़बड़ करवाई, धोखे से सरकार बनाई, 15 लाख का निकला जुमला, उल्टी खोपड़ी सोच दोबारा, नोटबंदी लोगों को मारा, सबको आंख दिखाने वाला, पीठ पे छुरी चलाने वाला, ना कोई बड़ा बहादुर है तू मोदी नहीं रे, जाबर है तू। एयरपोर्ट तो बेचा तूने, फिर बेचा रेलवे, ऑल कंपनी बेच दी भाई, बड़ा मजा आया खेल में। अंबानी अडानी का तू बागड़ बिल्ला, करैक्टर का है थोड़ा ढीला, देश को खाने वाले लक्कड़ बग्गे पैर पसारे, छोटी सी तो चादर है तू मोदी नहीं रे, जाबर है तू, जाबर है तू, जाबर है तू। झूठी डिग्री झूठे वादे नेक नहीं है आपके इरादे, झूठी डिग्री झूठे वादे नेक नहीं है आपके इरादे, दिमाग में पलता छल निकालो, धूम से थोड़ा बल निकालो, नहीं चलेगी और चलाकी, बिल्ली तेरी पालतू मासी, कितना बड़ा रे कादर है तू मोदी नहीं रे, जाबर है तू, जाबर है तू, जाबर है तू। ਜਾਬਰ ਸਰਕਾਰ ਜ਼ੁਲਮ ਕਿੰਨਾ ਕੁ ਚਿਰ ਕਰੂਗੀ, ਸਹਾਂਗੇ।
ਤੇ ਜਿਹੜੀ ਆਪਣੀ ਸੂਬਾ ਸਰਕਾਰ ਹੈ, ਜਿਵੇਂ ਭਗਵੰਤ ਮਾਨ ਹੈ, ਉਹਦੇ ਵੱਲੋਂ ਚਲੋ ਹੁਣ ਥੋੜ੍ਹਾ ਜਿਹਾ ਬਿਆਨ ਆਇਆ ਕਿ ਕੇਂਦਰ ਸਰਕਾਰ ਨੂੰ ਇਹਦੇ ਬਾਰੇ ਐਕਸ਼ਨ, ਕੇਂਦਰ ਸਰਕਾਰ ਕਿਉਂ, ਜਿਹੜੀ ਆਪਾਂ ਬੈਠੇ ਤਾਂ ਪੰਜਾਬ ਦੇ ਵਿੱਚ ਆ, ਕੇਂਦਰ ਕਿਉਂ ਕਰੇ? ਪੰਜਾਬ ਦਾ ਵੀ ਤਾਂ ਕੋਈ ਫਰਜ਼ ਬਣਦਾ ਹੈ।
ਬਾਈ ਜੀ, ਪੰਜਾਬ ਸਰਕਾਰ ਕੀ ਕਹਿੰਦੀ ਹੈ? ਉਹ ਥੋੜ੍ਹੀਆਂ ਜਿਹੀਆਂ ਗੱਲਾਂ ਹੀ ਕਰਦਾ।
ਹੂੰ ਹੂੰ
ਉਹ ਕਹਿੰਦਾ ਜਿੱਥੇ ਬਾਦਲ ਕੇ ਬਿੱਲ ਦੀ ਹਮਾਇਤ ਭਰ ਗਏ, 4 ਬੱਸਾਂ ਤੋਂ 1500 ਕਰ ਗਏ, ਉੱਥੇ ਕਾਹਦੇ ਭਰਮ ਕੁਲਫੀ ਗਰਮਾ ਗਰਮਾ।
ਹੂੰ ਹੂੰ
ਕਹਿੰਦਾ ਕੈਪਟਨ ਬਾਦਲ ਨੂੰ ਸਮਝਾਤਾ, ਚੰਨੀ ਸੱਪ ਫੜਨ ਤੇ ਲਾਤਾ, ਮਿਲ ਗਈ ਮੈਨੂੰ ਚੰਨ ਜਿਹੀ ਹੂਰ, ਇਹ ਤਾਂ ਮੇਰੇ ਕਰਮ, ਕੁਲਫੀ ਗਰਮਾ ਗਰਮ। ਉਹਨੂੰ ਹੋਰ ਗੱਲਾਂ ਤੋਂ ਵਿਹਲ ਹੀ ਹੈ ਨਹੀਂ।
ਹੂੰ
ਉਹ ਤਾਂ ਕੁਲਫੀ ਗਰਮ ਕਰ ਲਈ, ਠੰਡੀ ਕਰ ਲਈ, ਉਬਲਦੀ ਕਰ ਲਈ, ਬਸ ਆਹ ਕੰਮ ਹੈ।
ਹੂੰ
ਇੱਕ ਸ਼ਬਦ ਤਾਂ ਹੁੰਦਾ ਮੂੰਹ ਦੇ ਵਿੱਚ ਬੋਲ ਪਏ ਬੰਦਾ, ਜ਼ਬਾਨ ਹੈ, ਰੱਬ ਨੇ 32 ਦੰਦਾਂ ਵਾਲਾ ਕਹਿੰਦਾ ਮੈਨੂੰ 32 ਦੰਦ ਹੈ, 32 ਦੰਦ ਹੈਗੇ ਵੀ ਹੈ ਕਿ ਹੈ ਨਹੀਂ ਗੇ?
ਹੂੰ
ਕੀ ਚਾਹੁੰਦੇ ਆ ਉਹ ਲੋਕ ਜ਼ੁਲਮ ਨੂੰ? ਜੇ ਗਾਹਾਂ ਤੋਂ ਇੱਕ ਵੋਟ ਵੀ ਨਹੀਂ ਪੈਣੀ, ਜਨਤਾ ਜਨਾਰਦਨ ਹੈ,
ਹੂੰ।
ਜਨਤਾ ਨੇ ਹੱਕ ਦਿੱਤਾ ਹੈ। ਹੁਣ ਕੁਲਫੀ ਵੀਰ ਮੇਰਿਆ ਠੰਡੀ ਕਰ ਲਾ, ਗਰਮ ਰਹਿਣ ਦਾ ਕੋਈ ਫਾਇਦਾ ਨਹੀਂ। ਅੱਤ ਦਾ ਤੇ ਖੁਦਾ ਦਾ ਵੈਰ ਹੁੰਦਾ ਹੈ, ਤੇ ਇੰਨੀ ਅੱਤ ਨਾ ਚੱਕ। ਇਹੀ ਗੱਲ ਕਹਿੰਦੇ ਇਸ ਤਾਂ ਪੰਜਾਬ ਸਰਕਾਰ ਨੂੰ।
ਨਹੀਂ, ਜਿਵੇਂ ਕਹਿੰਦੇ ਸੀਗੇ ਵੀ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਜੈਨ ਡੋਰੀਆਂ ਵੀ ਬਦਲੀਆਂ ਨੇ, ਮੈਂ ਆਪ ਹੀ ਹੰਢਾਏ ਨੇ, ਮੈਂ ਬਾਹਰ ਰਾਤਾਂ ਕੱਟੀਆਂ ਨੇ, ਕਿਸਾਨ ਦੇ ਹੱਕ ਦੇ ਵਿੱਚ ਖੜੇ ਵੀ ਤਾਂ ਸਹੀ।
ਨਹੀਂ ਨਹੀਂ ਖੜਦੇ, ਕਿਉਂਕਿ ਸਾਡੇ ਨਾਲ ਪਹਿਲਾਂ ਤੋਂ ਇਹਦਾ ਬਾਪ ਵੀ ਨਹੀਂ ਖੜਾ ਕਦੇ, ਮਹਿੰਦਰ ਸਿੰਘ।
ਹੂੰ
ਮਹਿੰਦਰ ਸਿੰਘ ਇੱਕ ਕਾਮਰੇਡ ਬੰਦਾ ਸੀਗਾ, ਉਹਨਾਂ ਨੇ ਸਾਡੀ ਪੰਜਾਬ ਦੀ ਜਵਾਨੀ ਦਾ ਘਾਣ ਵੀ ਕਰਵਾਇਆ ਗਿਆ ਇਹਨਾਂ ਲੋਕਾਂ ਨੇ ਆਪਦੇ ਸਮੇਂ ਦੇ ਵਿੱਚ। ਉਹ ਸਾਡੇ ਨਾਲ ਕਿਵੇਂ ਖੜ ਸਕਦਾ? ਨਹੀਂ ਖੜ ਸਕਦੇ ਕਦੇ ਵੀ। ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਨਹੀਂ ਖੜੂਗੀ, ਕਿਉਂਕਿ ਇਹ ਸੈਂਟਰ ਤੋਂ ਡਰਦੀ ਹੈ।
ਹੂੰ। ਤਾਂ ਹੀ ਬਿਆਨ ਨਹੀਂ ਆ ਰਿਹਾ ਉਹਦੇ।
ਹਾਂ, ਇਹ ਸੈਂਟਰ ਤੋਂ ਡਰ ਰਹੀ ਹੈ। ਇਹ ਸਾਡੇ ਨਾਲ ਕਦੇ ਵੀ ਨਹੀਂ ਆਉਣਗੇ। ਇਹਨਾਂ ਤੋਂ ਉਮੀਦ ਨਾ ਰੱਖੋ, ਨਾ ਰੱਖਣ ਦੀ ਲੋੜ ਆ ਸਾਨੂੰ,
ਹੂੰ।
ਤੇ ਇਹਨਾਂ ਦੀ ਝਾਕ ਨਾ ਰੱਖੋ।
ਫਿਰ ਆਪਣੀ ਹੁਣ ਅੱਗੇ ਇਹ ਮੋਰਚਾ ਆਪਣੇ ਮਤਲਬ ਜਿਹੜੇ ਆਗੂ ਨੇ ਉਹ ਕੱਲ੍ਹ ਨੂੰ ਫੇਰ ਮੀਟਿੰਗ ਕਰਨ ਜਾ ਰਹੇ ਨੇ, ਮਹਾਂ ਪੰਚਾਇਤ ਹੋ ਰਹੀ ਹੈ।
ਕੱਲ੍ਹ ਨੂੰ ਇਕੱਠ 5 ਲੱਖ ਦਾ ਇਕੱਠ ਹੋ ਰਿਹਾ ਇੱਥੇ, 5 ਲੱਖ ਪਲੱਸ ਵੀ ਜਾ ਸਕਦਾ, 5 ਲੱਖ ਬੀਬੀਆਂ ਦਾ ਇਕੱਠ ਹੋਊਗਾ।
ਹੂੰ। ਪਲੱਸ ਵੀ ਜਾ ਸਕਦਾ।
ਕੱਲ੍ਹ ਨੂੰ ਮੋਦੀ ਦੇ ਕੰਨ ਖੁੱਲ੍ਹ ਜਾਣਗੇ, ਭਰਮ ਭੁਲੇਖੇ ਉਹਦੇ ਦੂਰ ਹੋ ਜਾਣਗੇ।
ਹੂੰ ਹੂੰ ਹੂੰ।
ਇਹਨੇ ਤਾਂ ਬੱਸਾਂ ਬੰਦ ਕਰਤੀਆਂ
ਤਿਆਰੀਆਂ।
ਹਾਂ, ਵੇਖੋ ਪੰਜਾਬ ਸਰਕਾਰ ਨੇ ਕੀ ਕੀਤਾ, ਨੀਚ
ਇਹਨੇ ਬੱਸ।
ਹੂੰ ਹੂੰ।
ਹਰਕਤ। ਕੱਲ੍ਹ ਨੂੰ ਰੋਡਵੇਜ ਬੱਸਾਂ ਨਹੀਂ ਚੱਲਣਗੀਆਂ ਪੰਜਾਬ ਦੇ ਵਿੱਚ 3 ਦਿਨਾਂ ਖਾਤਰ। ਵੇਖ
ਮਤਲਬ ਹਾਂ ਦਾ ਨਾਰਾ ਤਾਂ ਕੀ ਮਾਰਨਾ ਹੈ, ਪਿੱਛੇ ਨੂੰ ਹੱਥ ਖਿੱਚਦੇ ਨੇ।
ਦੋਗਲੀ ਨੀਤੀ, ਹਾਂ ਦੋਗਲੀ ਨੀਤੀ। ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਆ, ਸ਼ਹੀਦੀ ਦਿਹਾੜੇ ਮਨਾ ਰਹੇ ਆ ਅਸੀਂ।
ਹੂੰ
ਤੂੰ ਕਮ ਸੇ ਕਮ ਜੇ ਚੰਗਾ ਕੁਛ ਨਹੀਂ ਹੋ ਰਿਹਾ ਤਾਂ ਬੁਰਾ ਤਾਂ ਨਾ ਕਰ।
ਹੂੰ। ਜੇ ਤੋਂ ਕੋਈ ਚੱਜ ਦਾ ਕੰਮ ਨਹੀਂ ਹੁੰਦਾ ਤਾਂ ਪਿੱਛੇ ਨੂੰ ਵੀ ਨਾ ਕਰੋ।
ਇਹ ਚੱਜ ਦਾ ਇਹ ਚਾਹੁੰਦੇ ਨਹੀਂ ਕਿ ਕਿਸਾਨ ਮਜ਼ਦੂਰ ਅੱਗੇ ਵਧੇ, ਇਹ ਵਪਾਰੀ ਵਰਗ ਦੇ ਬਣੇ ਹੋਏ ਆ।
ਹੂੰ
ਅਸਲ ਵਿੱਚ ਸਾਡੇ ਤੇ ਜਿਹੜਾ ਪੁੱਠਾ ਮਾਹੌਲ ਪੈ ਰਿਹਾ, ਇਹ ਇਕੱਲੇ ਕਿਸਾਨ ਮਜ਼ਦੂਰ ਦਾ ਅੰਦੋਲਨ ਨਹੀਂ ਹੈ, ਇਹ ਵਪਾਰੀ ਦਾ ਵੀ ਅੰਦੋਲਨ ਹੈ। ਛੋਟੀਆਂ ਬਾਜ਼ਾਰ ਖਾਲੀ ਪਏ ਆ, ਵੱਡੇ ਵੱਡੇ ਮਾਲ ਬਣੀ ਜਾਂਦੇ ਆ, ਉਹ ਕਿਹਦੇ ਹੈਗੇ?
ਹੂੰ
ਉਹ ਕਾਰਪੋਰੇਟ ਘਰਾਣਿਆਂ ਦੇ ਆ।
ਹੂੰ
ਵੱਡੀਆਂ ਦੁਕਾਨਾਂ, ਈਜੀ ਡੇ ਬਣਾਤਾ, ਫਲਾਨਾ ਡੇ ਬਣਾਤਾ, ਮਾਲ ਬਣਾਤਾ, ਕਿੰਨੀਆਂ ਦੁਕਾਨਾਂ ਖਤਮ ਕਰਤੇ, ਕਿੰਨੇ ਬਾਜ਼ਾਰ ਖਤਮ ਹੋ ਗਏ।
ਉਹਦਾ ਅਸਰ ਸਾਡੇ ਤੇ ਸਿੱਧਮ ਸਿੱਧਾ ਪੈ ਰਿਹਾ ਹੈ। ਇਹ ਖਾਸ ਕਰਕੇ ਪੰਜਾਬ ਦੀ ਆਵਾਮ ਨੂੰ ਬੇਨਤੀ ਹੈ ਕਿ ਜਿੰਨੀ ਗਿਣਤੀ ਦੇ ਵਿੱਚ ਹੋ ਸਕੋ ਵੱਧ ਤੋਂ ਵੱਧ ਖਨੌਰੀ ਬਾਰਡਰ ਪਹੁੰਚੋ। ਅੱਜ ਜ਼ਰੂਰਤ ਹੈ, ਜੇ ਸਾਡੀ ਕੌਮ ਦਾ ਜਰਨੈਲ ਨਾ ਰਿਹਾ ਨਾ, ਅਸੀਂ ਮੂੰਹ ਵਿਖਾਉਣ ਜੋਗਰੇ ਨਹੀਂ ਰਹਾਂਗੇ ਕਿਸੇ ਨੂੰ। ਸਾਡਾ ਜਰਨੈਲ ਹੈ ਤੇ ਜਰਨੈਲ ਤਾਂ ਹਰੀ ਸਿੰਘ ਨਲੂਆ ਸ਼ਹੀਦ ਹੋਣ ਤੋਂ ਬਾਅਦ 3 ਦਿਨ ਜਮਰੌਦ ਦੇ ਕਿਲੇ ਨੂੰ ਬਚਾਉਣ ਖਾਤਰ ਸ਼ਹੀਦ ਹੋ ਗਿਆ ਸੀ ਤੇ ਮਰੇ ਪਏ ਨੂੰ ਵੀ 3 ਦਿਨ ਲਈ ਫਿਰੇ ਹੈ ਤੇ ਡਰਦੀ ਮੁਗਲ ਫੌਜ ਅੰਦਰ ਨਹੀਂ ਗਈ ਸੀ।
ਕਸ਼ਹਿਰੇ ਤੋਂ ਵੀ ਡਰਦੇ ਸੀ ਉਹਦੇ।
ਹਾਂ, ਤੇ ਅੱਜ ਉਹੀ ਜਰਨੈਲ ਸਾਡਾ ਸਾਡੇ ਕੋਲੇ ਵਾਪਸ ਹੈਗਾ ਹੈ ਤੇ ਗਵਾ ਨਾ ਲਿਓ ਇਹਨੂੰ। ਲੋਕਾਂ ਨੂੰ ਅਪੀਲ ਹੈ, ਹੱਥ ਜੋੜ ਕੇ ਪਹੁੰਚ ਜੋ ਵੀਰੋ, ਮੁੜ ਕੇ ਸੱਪ ਲੰਘੇ ਤੋਂ ਮਗਰੋਂ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ।
ਨਹੀਂ, ਇਹ ਅਜਿਹੇ ਜਿਹੜੇ ਜਰਨੈਲ ਨੇ, ਅਜਿਹੇ ਲੀਡਰ ਬਹੁਤ ਘੱਟ ਮਿਲਦੇ ਨੇ, ਕਿਉਂਕਿ ਇਹ ਆਮ ਇਹ ਹੈ ਕਿ ਲੀਡਰ ਪਿੱਛੇ ਰਹਿ ਜਾਂਦੇ ਨੇ, ਆਮ ਜਨਤਾ, ਪਰ ਇਹ ਜਿਹੜਾ ਪਹਿਲਾ ਲੀਡਰ ਹੈ ਜਿਹਨੇ ਆਪਣੀ ਆਪ ਕਿਹਾ ਵੀ ਮੈਂ ਮੂਹਰੇ ਹੋ ਕੇ ਚੱਲੂੰਗਾ।
ਬਿਲਕੁਲ ਐਸਾ ਲੀਡਰ ਮਿਲਣਾ ਹੀ ਨਹੀਂ ਸਾਨੂੰ ਦੁਬਾਰਾ, ਕਿੱਥੋਂ ਭਾਲ ਲਾਂਗੇ? ਮੁੱਲ ਤਾਂ ਵਿਕਦੇ ਨਹੀਂ ਗੇ ਲੀਡਰ, ਇਹ ਮੁੱਲ ਵਿਕਦੇ ਆ ਤਾਂ ਸੈਂਟਰ ਸਰਕਾਰ ਖਰੀਦ ਲੈਂਦੀ ਇਹਨਾਂ ਨੂੰ।
ਹੂੰ
ਸਾਡੇ ਕੋਲੇ ਤਾਂ ਇੱਕੋ ਹੀ ਬੰਦਾ ਜਿਹੜਾ ਮੁੱਲ ਨਹੀਂ ਵਿਕ ਰਿਹਾ, ਜਾਂ ਪੰਧੇਰ ਸਾਹਿਬ ਆ ਗਏ ਜਿਹੜੇ ਨਾਲ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ। ਸਕਾਂ ਦੀ ਸਾਨੂੰ ਚਾਹੀਦਾ ਕਿ ਅਸੀਂ ਅੱਜ ਡੱਲੇਵਾਲ ਸਾਹਿਬ ਦੇ ਨਾਲ ਖੜ ਗਏ। ਬਾਕੀ ਯੂਨੀਅਨ ਦਾ, ਉਗਰਾਹਾਂ ਗੁਰੂਹਾਂ ਦਾ, ਰੁਲਦੂ ਵਰਗਿਆਂ ਦਾ, ਇਹ ਦੋਗਲੇ ਬੰਦੇ ਆ, ਖਹਿੜਾ ਛੱਡੋ, ਆ ਜਾਓ ਵੀਰੋ ਇੱਧਰ, ਚੰਗੇ ਰਹੋਗੇ।
ਹੂੰ
ਸਾਡਾ ਯੂਨੀਅਨ, ਮੈਂ ਆਪ ਪਹਿਲਾਂ ਜੋਗਿੰਦਰ ਉਗਰਾਹਾਂ ਨਾਲ ਸੀਗਾ, ਜਦੋਂ ਸਾਡੇ ਕੰਮ ਨਹੀਂ ਆ ਰਿਹਾ ਅਸੀਂ ਕੋਨੂੰ ਫੋੜੇ ਤੇ ਲਾਉਣਾ ਯਾਰ, ਅਸੀਂ ਕੀ ਕਰਾਉਣਾ ਉਹ ਤੋਂ?
ਹੂੰ ਆਹੋ, ਸਾਨੂੰ ਤਾਂ ਹੁਣ ਲੋੜ ਹੈ ਇੱਥੇ।
ਸਾਨੂੰ ਹੁਣ ਲੋੜ ਆ, ਸਾਡੇ ਕੋਲੇ ਹੁਣ ਜਿਹੜਾ ਬੰਦਾ ਸਾਡੇ ਨਾਲ ਆਊਗਾ ਅਸੀਂ ਤਾਂ ਉਹਦੇ ਆ।
ਹੂੰ
ਜੇ ਡੱਲੇਵਾਲ ਸਾਹਿਬ ਚੰਗਾ ਕੰਮ ਕਰ ਰਹੇ ਆ, ਅਸੀਂ ਉਹਨਾਂ ਦੇ ਨਾਲ ਖੜੇ ਆ, ਸਾਡਾ ਹੱਕ ਬਣਦਾ।
ਉਹ ਰੁਲਦੂ ਸਿੰਘ ਮਾਨਸਾ ਤਾਂ ਕਹਿ ਰਹੇ ਨੇ ਇਹਨਾਂ ਨੂੰ ਕੀ ਲੋੜ ਸੀ, ਜਾਂ ਜੇ ਤੋਂ ਨਹੀਂ ਹਾਂ ਦਾ ਨਾਰਾ ਵੱਜਦਾ ਤਾਂ ਤੁਸੀਂ ਨੈਗੇਟਿਵ ਕਮੈਂਟ ਵੀ ਨਾ ਕਰੋ।
ਬਾਈ ਜੀ 3000 ਕਰੋੜ ਰੁਪਏ ਦਾ ਅੰਦੋਲਨ ਵੇਚਿਆ ਇਹਨਾਂ ਲੋਕਾਂ ਨੇ, 3000 ਕਰੋੜ ਰੁਪਏ ਦਾ ਅੰਦੋਲਨ ਵੇਚਿਆ।
ਹੂੰ ਹੂੰ
ਇਹ ਬਹਿਬਤ ਕਿੱਥੋਂ ਉੱਠੀ ਸੀ? ਚੰਗਿਆੜੀ, ਚੰਗਿਆੜੀ ਚੜੂਨੀ ਨੇ ਉਠਾਈ, ਚੜੂਨੀ ਨੇ ਪੱਟਿਆ ਰੁਲਦੂ ਸਿੰਘ ਮਾਨਸਾ, ਉਹਨੇ ਪੱਟਿਆ ਰਾਜੋਵਾਲ, ਰਾਜੋਵਾਲ ਨੇ ਉਗਰਾਹਾਂ।
ਹੂੰ ਹੂੰ ਹੂੰ
ਇਹ ਵਿਕੇ ਹੋਏ ਐ, ਇਹ ਉਹ ਦੱਲਪੁਣੇ ਆ ਜਿਹੜੀ ਸਿੱਖ ਕੌਮ ਹਮੇਸ਼ਾ ਹੀ ਹਾਰਦੀ ਆਈ ਹੈ, ਤਾਂ ਦੱਲੇ ਬੰਦਿਆਂ ਦੀ ਵਜ੍ਹਾ ਨਾਲ ਹਾਰਦੀ ਆਈ ਹੈ। ਨਹੀਂ ਸਾਨੂੰ ਕੋਈ ਹਰਾਉਣ ਵਾਲਾ ਨਹੀਂ,
ਨਹੀਂ, ਚੜੂਨੀ ਹੁਣ ਦਿਖਿਆ ਵੀ ਨਹੀਂ ਮੁੜ ਕੇ।
ਸਾਨੂੰ ਕੋਈ ਹਰਾਉਣਾ। ਦੇਖੋ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਹਾਂ। ਮੈਂ ਲੰਘ ਰਿਹਾ ਸੀ ਤੇ ਮੈਂ ਇੱਕ ਬਾਬਾ ਨਾ ਇਸ਼ਨਾਨ ਕਰ ਰਿਹਾ ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਕੀ ਗੱਲ ਹੋ ਗਈ, ਤੁਸੀਂ ਉੱਚੀ ਉੱਚੀ ਬੋਲੀ ਜਾਂਦੇ ਹੋ? ਉਹ ਮੈਨੂੰ ਕਹਿੰਦੇ ਦਰਬਾਰਾ ਸਿੰਘ ਦੇ ਕੰਡੇ ਬੀਜੇ ਹੋਏ ਅਸੀਂ ਅੱਜ ਚੁਗ ਰਹੇ ਹਾਂ।
ਹੂੰ
ਹੁਣ ਮੈਂ ਕਿਹਾ ਵੀ ਦਰਬਾਰਾ ਸਿੰਘ ਨੇ ਕੀ ਕੰਡੇ ਬੀਜ ਤੇ? ਉਹਨੇ ਮੈਨੂੰ ਸਾਰੀ ਹਿਸਟਰੀ ਸੁਣਾਈ, ਮੈਂ ਕਾਪੀ ਪੈਨ ਚੱਕਿਆ, ਮੈਂ ਰਾਤ ਨੂੰ ਲਿਖਤਾ। ਹੁਣ ਉਹਨੇ ਕੰਡੇ ਕੀ ਬੀਜੇ ਆ? ਕਹਿੰਦਾ ਚੱਲੀ ਗੱਲ ਅਤੀਤਾਂ ਦੀ, ਫਿਰ ਜ਼ਿਕਰ ਹੋਇਆ 47 ਦਾ। ਜੇ ਦਰਬਾਰਾ ਸਿੰਘ ਜੇ ਨਾ ਵਿਕਦਾ ਸੀ, ਲੈਂਦੇ ਨਾ ਨਾਮ ਵਪਾਰੀ ਦਾ। ਇੱਕ ਕੁਰਸੀ ਖਾਤਰ ਵੇਚ ਦਿੱਤਾ ਲੋਕਾਂ ਦੇ ਹੱਕ ਜ਼ਮੀਰਾਂ ਨੂੰ। ਸੁੱਤੇ ਨਹੀਂ ਅਸੀਂ ਜਾਗਦੇ ਆਂ, ਹੁਣ ਬਦਲਾਂਗੇ ਤਕਦੀਰਾਂ ਨੂੰ। ਹੋ ਦਲੇਰੀ ਮਿਲਦੀ ਨਾ ਕਦੇ ਮੁੱਲ ਬੱਲਿਓ, ਹੁੰਦੀ ਵਿੱਚ ਇਹ ਖੂਨਾਂ ਦੇ। ਹਮੇਸ਼ਾ ਹੀ ਜੰਗ ਲੜੀ ਜਾਵੇ ਹੋਸ਼ ਤੇ ਨਾਲ ਜਨੂਨਾਂ ਦੇ। ਅਸੀਂ ਉਸ ਕੌਮ ਦੇ ਵਾਰਸਾਂ ਜਿਨ੍ਹਾਂ ਠੁਕਰਾਇਆ ਲੱਖ ਜੰਗੀਰਾਂ ਨੂੰ। ਸੁੱਤੇ ਨਹੀਂ ਅਸੀਂ ਜਾਗਦੇ ਆਂ, ਹੁਣ ਬਦਲਾਂਗੇ ਤਕਦੀਰਾਂ ਨੂੰ। ਹੋ ਲੀਡਰ ਯਾਰ ਨੇ ਕੁਰਸੀ ਦੇ, ਇਹਨਾਂ ਦਾ ਬਾਈਕਾਟ ਕਰੋ। ਉੱਠੋ ਜਾਗੋ, ਹੱਥ ਮਾਰ ਅਕਲ ਨੂੰ, ਥੋੜਾ ਜਿਹਾ ਸੋਚ ਵਿਚਾਰ ਕਰੋ। ਹੁਣ ਆਪੇ ਲਿਖਣਾ ਹੈ ਮਿੱਤਰੋ ਮੱਥੇ ਦੀਆਂ ਚਾਰ ਲਕੀਰਾਂ ਨੂੰ। ਸੁੱਤੇ ਨਹੀਂ ਅਸੀਂ ਜਾਗਦੇ ਆਂ, ਹੁਣ ਬਦਲਾਂਗੇ ਤਕਦੀਰਾਂ ਨੂੰ। ਉਹ ਮਰ ਮਰ ਕੇ ਜਿਉਣਾ ਲਿਖਿਆ ਜੱਟਾ ਵਿੱਚ ਮੁਕੱਦਰ ਦੇ, ਪਾਟੇ ਜੋੜੇ ਟੁੱਟੇ ਲੀੜੇ ਸਾਰੇ ਟੱਬਰ ਦੇ। ਹੋ ਮਰ ਮਰ ਕੇ ਜਿਉਣਾ ਲਿਖਿਆ ਜੱਟਾ ਵਿੱਚ ਮੁਕੱਦਰ ਦੇ, ਪਾਟੇ ਲੀੜੇ ਟੁੱਟੇ ਜੋੜੇ ਸਾਰੇ ਟੱਬਰ ਦੇ। ਪਾਣੀ ਨਾਲੋਂ ਪਤਲੀ ਹਾਲਤ ਦਿਸਦੀ ਨਹੀਂ ਵਜ਼ੀਰਾਂ ਨੂੰ। ਸੁੱਤੇ ਨਹੀਂ ਅਸੀਂ ਜਾਗਦੇ ਹਾਂ, ਹੁਣ ਬਦਲਾਂਗੇ ਤਕਦੀਰਾਂ ਨੂੰ। ਤਕਦੀਰ ਸਾਨੂੰ ਖੁਦ ਬਦਲਣੀ ਪਊਗੀ। ਜੇ ਚੁੱਪ ਰਹਿ ਗਏ ਤਾਂ ਜ਼ੁਲਮ ਸਹਿੰਦੇ ਰਹੋਗੇ, ਜੇ ਜਾਗੋਗੇ ਤਾਂ ਜ਼ੁਲਮ ਤੋਂ ਆਜ਼ਾਦੀ ਮਿਲੂਗੀ, ਨਹੀਂ ਨਹੀਂ ਮਿਲਦੀ। ਸੰਘਰਸ਼ ਲੜਨਾ ਹੀ ਪਊਗਾ। ਇਹ ਤੁਹਾਡੇ ਸਾਰੇ ਹੈ।
ਨਹੀਂ ਆ ਹੁਣ ਲਾਸਟ ਆ, ਸਮਝ ਲਓ ਵੀ ਜੇ ਹੁਣ ਜ਼ੋਰ ਵੱਜ ਗਿਆ ਵੱਜ ਗਿਆ, ਉਹ ਤੋਂ ਬਾਅਦ ਤਾਂ ਕਿਸੇ ਨੇ ਉੱਠਣਾ ਵੀ ਨਹੀਂ।
ਇਸ ਤੋਂ ਬਾਅਦ ਕਹੀ ਵਾਲੇ ਮੋਢੇ ਤੇ ਬਾਈ ਜੀ AK-47 ਹੋਊਗੀ।
ਕਿਉਂਕਿ ਅਜਿਹੇ ਲੀਡਰ ਵਾਰ-ਵਾਰ ਤਾਂ ਆਉਣੇ ਨਹੀਂ।
ਨਸ਼ਾ ਵੀ ਇਉਂ ਹੀ ਬੰਦ ਹੋਊਗਾ ਜੇ ਅਸੀਂ ਸੰਘਰਸ਼ ਜਿੱਤਾਂਗੇ। ਨਸ਼ਾ ਸਰਕਾਰਾਂ ਬੰਦ ਕਰਨੀਆਂ ਨਹੀਂ ਚਾਹੁੰਦੀਆਂ। ਕਿਉਂ?
ਹੂੰ
ਨਸ਼ਾ ਘੰਟੇ 'ਚ ਬੰਦ ਕਰ ਦੇਣ, ਸੂਈ ਨਹੀਂ ਟੱਪ ਸਕਦੀ ਬਾਰਡਰ ਤੋਂ ਦੂਸਰੇ ਪਾਸੇ। ਕਿਉਂ ਨਹੀਂ ਬੰਦ ਕਰਦੇ? ਉਹਨਾਂ ਨੂੰ ਪਤਾ ਹੈ ਨੌਜਵਾਨ ਜਾਗਣਗੇ, ਜੇ ਜਾਗਣਗੇ ਹੱਕ ਮੰਗਣਗੇ।
ਹੂੰ
ਉਹਨਾਂ ਨੇ ਨਸ਼ਾ ਬੰਦ ਕਰਕੇ ਕੀ ਲੈਣਾ? ਸਰਕਾਰ ਦੇ ਗਲਮੇ ਨੂੰ ਪੈਣਗੇ।
ਹੂੰ
ਨਸ਼ਾ ਬੰਦ ਕਰਕੇ ਉਹਨਾਂ ਨੇ ਲੈਣਾ ਕੀ? ਆਪੇ ਸਮੇਂ ਹੈ। ਚਲੋ ਜਿੰਨਾ ਵੱਧ ਪੜ੍ਹਿਆ ਲਿਖਿਆ ਬੇਰੁਜ਼ਗਾਰ ਹੋ ਗਿਆ, ਕੀ ਕਰੂਗਾ? ਨੌਕਰੀ ਮਿਲਦੀ, ਨਸ਼ਾ ਕਰੂ, ਮਰੂਗਾ।
ਨਸ਼ਾ ਵੀ ਉਹੀ ਵੇਚ ਰਹੇ ਜੀ, ਬੜੀ ਗੱਡੀਆਂ ਲੈ ਰਹੇ ਆ।
ਬਿਲਕੁਲ ਜੀ, ਨਸ਼ਾ ਤਾਂ ਉਹਨਾਂ ਦਾ ਹੀ ਨਸ਼ਾ ਉਹਨਾਂ ਨੇ ਵੇਚਣਾ ਹੈ। ਕੋਈ ਲਾ ਲਓ ਇਹਨਾਂ ਦੇ ਵਿੱਚ ਲੀਡਰਾਂ ਦੀ ਹਿੱਸੇਦਾਰੀ ਤੋਂ ਬਿਨਾਂ ਵੇਚ ਕੇ ਦਿਖਾਓ, ਦੱਸੋ ਕੌਣ ਵੇਚ ਦੂਗਾ?
ਹੂੰ। ਨਹੀਂ, ਉੱਦਣ ਦੁਕਾਨਦਾਰਾਂ ਦਾ ਜਿਹੜਾ 30 ਨੂੰ ਸੀ, ਉੱਦਣ ਬੰਦ ਦਾ ਹੰਗਾਰਾ ਦੁਕਾਨਦਾਰਾਂ ਨੇ ਵਧੀਆ ਦਿੱਤਾ।
ਬਹੁਤ ਵਧੀਆ, ਬਹੁਤ ਵਧੀਆ
ਦੁਕਾਨਦਾਰ ਨੂੰ ਵੀ ਸਮਝਣਾ ਚਾਹੀਦਾ ਕਿਉਂਕਿ ਮੌਲ ਉਹਨਾਂ ਦੀਆਂ ਅੱਖਾਂ ਮੂਹਰੇ ਆ ਗਏ। ਆਪਣਾ ਇੱਕ ਜ਼ਿਮੀਂਦਾਰ ਦਾ ਦੁਕਾਨਦਾਰ ਨਾਲ ਰਿਸ਼ਤਾ ਹੁੰਦਾ ਸੀ, ਆਪਾਂ 6 ਮਹੀਨੇ ਬਾਅਦ ਹਿਸਾਬ ਕਰਕੇ ਆਉਂਦੇ ਸੀ ਉਹਦੇ ਨਾਲ ਵੀ ਆਪਾਂ।
ਬਾਈ ਜੀ। ਜੱਟ ਦਾ ਤੇ ਜਿਹੜਾ ਲਾਲੇ ਦਾ ਰਿਸ਼ਤਾ ਨਾ, ਉਹ 9 ਮਾਸ ਦਾ, 9 ਮਾਸ ਦਾ ਰਿਸ਼ਤਾ ਹੈ।
ਹੂੰ
ਰਿਸ਼ਤਾ ਹੋ ਤਾਂ ਥੋੜਾ ਜਿਹਾ ਹੁਣ ਆਪਾਂ ਇਹਨੂੰ ਕਨਵਰਟ ਕਰਾਂਗੇ, ਥੋੜਾ ਜਿਹਾ ਮੈਂ ਹੋਰ ਪਾਸੇ ਲੈ ਕੇ ਜਾਣਾ ਚਾਹੁੰਦਾ।
ਹੂੰ
ਹੱਸ ਲਗੇ ਆਪਾਂ ਥੋੜਾ ਜਿਹਾ, ਆਪਾਂ ਦੁੱਖਾਂ ਦੇ ਵਿੱਚ ਤਾਂ ਇੱਥੇ ਬੀਤ ਹੀ ਰਹੇ ਹਾਂ, ਠੀਕ ਹੈ।
ਹੂੰ ਹੂੰ
ਥੋੜੇ ਜੱਟ ਦਾ ਤੇ ਲਾਲੇ ਦਾ ਰਿਸ਼ਤਾ ਕੀ ਹੈ, 9 ਮਾਸ ਦਾ ਕਿਵੇਂ ਹੈ? ਆਪਾਂ ਨੂੰ ਪਤਾ ਲਾਲਿਆਂ ਦੇ ਘਰ ਬਾਰ ਭੀੜੇ ਹੁੰਦੇ ਸੀ, ਇਹਨਾਂ ਦੇ ਪ੍ਰੋਗਰਾਮ ਹੁੰਦਾ ਤਾਂ ਟੈਂਟ ਹੀ ਗਲੀ 'ਚ ਹੀ ਲਾ ਲੈਂਦੇ ਸੀ।
ਹੂੰ
ਇੱਕ ਵਾਰੀ ਇਹਨਾਂ ਦੇ ਪ੍ਰੋਗਰਾਮ ਸੀ, ਟੈਂਟ ਗਲੀ 'ਚ ਲਾਇਆ ਹੋਇਆ, ਉੱਥੇ ਇੱਕ ਭਾਣਾ ਵਾਪਰਿਆ ਜਿਹਦੇ ਨਾਲ ਜੱਟ ਤੇ ਲਾਲੇ ਦਾ ਰਿਸ਼ਤਾ ਹੋਰ ਗੂੜਾ ਹੋ ਗਿਆ। ਭਾਣਾ ਕੀ ਸੀ?
ਕਹਿੰਦਾ ਲਾਲਿਆਂ ਨੇ ਗਲੀ ਵਿੱਚ ਟੈਂਟ ਲਾ ਲਿਆ, ਰਸਤੇ ਨੂੰ ਰੋਕ ਪੈਲਸ ਬਣਾ ਲਿਆ। ਫੇਰਿਆਂ ਦੀ ਰਸਮ ਨੇ ਸੀ ਹੋਣਾ ਰਾਤ ਨੂੰ, ਚਾਹ ਪਾਣੀ ਲੱਗੇ ਸੀ ਪਿਆਉਣ ਬਰਾਤ ਨੂੰ। ਹੱਥ 'ਚ ਪਲੇਟ ਫੜ ਹਰ ਜਾਨੀ ਖੜ ਗਿਆ, ਉਸੇ ਵੇਲੇ ਟੈਂਟ ਵਿੱਚ ਭਾਈ ਢੱਠਾ ਵੜ ਗਿਆ। ਭੁੱਛਰਿਆ ਢੱਠਾ ਮਾਰਦਾ ਫਕਾਰੇ ਸੀ, ਟੈਂਟ ਵਿੱਚ ਜਾਨੀ ਅੱਗੇ ਲਾਲੇ ਸਾਰੇ ਸੀ। ਐਨੇ ਸੀ ਭਜਾਏ ਉਹਨੇ ਸਾਹ ਚਾੜਤੇ, ਕਈਆਂ ਦੇ ਜੀ ਪੈਂਟਾਂ ਤੇ ਪਜਾਮੇ ਪਾੜਤੇ। ਕਿਤੋਂ ਵੀ ਨਾ ਥਿਆਉਣ ਉੱਥੇ ਡਾਂਗਾਂ ਸੁੱਟੀਆਂ, ਸਿੰਗਾਂ ਉੱਤੇ ਚੱਕ ਲਏ ਵੀ ਸਿਹਰੇ ਟੋਪੀਆਂ। ਜਿਹੜੇ ਪੰਡਤ ਤੋਂ ਵਿਆਹ ਕਢਵਾਇਆ ਸੀ, ਉਹ ਵੀ ਉਹਨਾਂ ਨਾਲ ਜੀ ਬਰਾਤ ਆਇਆ ਸੀ। ਚੱਕ ਕੇ ਹਮਾਮ ਬ੍ਰਾਹਮਣ ਦੇ ਠੋਕਿਆ, ਕਹਿੰਦੇ ਦੱਸ ਕਿਉਂ ਨਾ ਵੀ ਗ੍ਰਹਿਣ ਨੇ ਢੱਠਾ ਰੋਕਿਆ। ਆਪਣੀ ਉਹ ਗਲਤੀ ਨੂੰ ਮੰਨੀ ਜਾਂਦਾ ਸੀ, ਗਲ ਵਿੱਚ ਧੋਤੀ ਹੱਥ ਬੰਨੀ ਜਾਂਦਾ ਸੀ। ਕੋਈ ਕਹਿੰਦਾ ਫੋਨ ਨੂੰ ਮਿਲਾਓ ਥਾਣੇ ਨੂੰ, ਪੰਡਤ ਢੱਠੇ ਨੂੰ ਫੜਾਓ ਥਾਣੇ ਨੂੰ। ਵਿਆਹ ਦੇ ਕੋਲੋਂ ਪਿੰਡਾਂ ਵਾਲੇ ਲੰਘ ਰਹੇ ਜੱਟ ਸੀ, ਟੈਂਟ ਵਾਲੇ ਪੈਪ ਉਹਨਾਂ ਲਏ ਪੱਟ ਸੀ। ਮਾਰ ਮਾਰ ਢੱਠੇ ਨੂੰ ਭਜਾਤਾ ਉਹਨਾਂ ਨੇ, ਲਾਲਿਆਂ ਦੀ ਜਾਨ ਨੂੰ ਬਚਾਤਾ ਉਹਨਾਂ ਨੇ। ਲਾਲੇ ਕਹਿੰਦੇ ਸਾਨ ਨਹੀਂ ਭੁਲਾਉਣਾ ਚਾਹੀਦਾ, ਵਿਆਹ ਦੇ ਵਿੱਚ ਜੱਟਾਂ ਨੂੰ ਬੁਲਾਉਣਾ ਚਾਹੀਦਾ।
ਤੇ ਇਸੇ ਤਰ੍ਹਾਂ ਜਿਹੜੇ ਸਾਡੇ ਨੌਜਵਾਨ ਨੇ, ਉਹ ਪੂਰੇ ਜੋਸ਼ ਵਿੱਚ ਦਿਖਾਈ ਦੇ ਰਹੇ ਨੇ। ਜਿਹੜਾ ਇਹਨਾਂ ਦਾ ਜੋਸ਼ ਹੈ, ਉਹ ਮੁੱਕਣ ਵਾਲਾ ਨਹੀਂ ਹੈ। ਜਿਹੜਾ ਮੋਦੀ ਇਹਨਾਂ ਦਾ ਸਬਰ ਪਰਖ ਰਿਹਾ ਹੈ, ਉਹ ਸਬਰ ਇਹਨਾਂ ਦਾ ਨਹੀਂ ਮੁੱਕਣ ਵਾਲਾ, ਕਿਉਂਕਿ ਇਹਨਾਂ ਦਾ ਇਤਿਹਾਸ ਬਹੁਤ ਵੱਡਾ ਹੈ ਤੇ ਡੂੰਘਾ ਹੈ, ਕਿਉਂਕਿ ਇਹ ਬਹੁਤ ਵੱਡਾ ਇਤਿਹਾਸ ਦੇ ਵਿੱਚੋਂ ਪੈਦਾ ਹੋਈ ਕੌਮ ਹੈ, ਜਿਹੜੀ ਜ਼ਿਮੀਂਦਾਰ ਕੌਮ ਹੈ, ਇਹ ਮੁੱਕਣ ਵਾਲੀ ਨਹੀਂ ਹੈ। ਇਸੇ ਤਰ੍ਹਾਂ ਤੁਹਾਡੇ ਨਾਲ ਜੁੜੇ ਰਹਾਂਗੇ।
ਸਤਿ ਸ੍ਰੀ ਅਕਾਲ।
ਸਾਨੂੰ ਦਿਓ ਇਜਾਜ਼ਤ, ਧੰਨਵਾਦ।